ਇਹ ਸਰਕਾਰ ਨੇ ਝੂਠੀਆਂ ਰਿਪੋਰਟਾਂ ਬਣਾ ਕੇ ਦਿੱਤੀਆਂ ਵੀ ਕੋਈ ਯੂਰੇਨੀਅਮ ਨਹੀਂ ਹੈਗਾ ਪਾਣੀ 'ਚ, ਜਦੋਂ ਕਿ ਹਾਈ ਕੋਰਟ ਨੇ ਕਿਹਾ ਕਿ ਪਾਣੀ ਦੇ ਵਿੱਚ ਹੈਗਾ ਯੂਰੇਨੀਅਮ, ਪਰ ਤੁਸੀਂ ਰਿਪੋਰਟਾਂ ਝੂਠੀਆਂ ਬਣਾ ਕੇ ਗੁੰਮਰਾਹ ਕਰ ਰਹੇ ਹੋ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ, ਪੰਜਾਬ ਸਰਕਾਰ, ਇੱਥੋਂ ਤੱਕ ਕਿ ਵਾਤਾਵਰਨ ਪ੍ਰੇਮੀ ਸੀਚੇਵਾਲ ਸਾਹਿਬ ਇਹ ਕਹਿ ਰਹੇ ਸੀ ਕਿ ਪਾਣੀ 'ਚ ਕੋਈ ਗੜਬੜ ਨਹੀਂ ਹੈ। ਜਦੋਂ ਐਨਜੀਟੀ ਆਈ, ਉਹਨੇ ਸੈਂਪਲ ਭਰੇ, ਉਹ ਕੇਸ ਚੱਲਿਆ, ਉੱਥੇ ਬਿਲਕੁਲ ਸਾਫ਼ ਹੋ ਗਿਆ ਵੀ ਪਾਣੀ ਮਤਲਬ ਕਿ ਬੰਦਿਆਂ ਦੇ, ਜਾਨਵਰਾਂ ਦੇ, ਪੰਛੀਆਂ, ਪਸ਼ੂਆਂ ਦੇ ਪੀਣ ਯੋਗ ਤਾਂ ਬਹੁਤ ਦੂਰ ਦੀ ਗੱਲ, ਤੁਸੀਂ ਫਸਲ ਨੂੰ ਵੀ ਨਹੀਂ ਲਾ ਸਕਦੇ, ਇੰਨਾ ਜ਼ਹਿਰੀਲਾ ਪਾਣੀ ਹੈ।
ਭਗਵੰਤ ਮਾਨ ਹੋਰੀ ਇਹ ਗੱਲਾਂ ਕਹਿੰਦੇ ਸੀ, ਮੈਂ ਤੇਜੇ ਰਹੇਲੇ ਗਿਆ, ਮੈਂ ਜੋਧਾ ਪੈਣੀ ਗਿਆ। ਅੱਜ ਉਹ ਜੋਧਾ ਪੈਣੀ ਕੀ ਤੇਜਾ ਰਹੇਲਾ ਦਿਖਾਈ ਨਹੀਂ ਦਿੰਦਾ ਕਿ ਕੁਰਸੀ ਤੇ ਚਲੇ?
ਮੈਂ ਇੱਕ ਬੇਨਤੀ ਕਰਦਾ ਸਾਰਿਆਂ ਨੂੰ, ਜਿਹੜਾ ਬੰਦਾ ਫੈਕਟਰੀ ਤਰਫਦਾਰੀ ਕਰਦਾ ਇਹ ਜ਼ਹਿਰਾਂ ਵਾਲੀਆਂ ਦੀ, ਉਹ ਬੰਦਾ ਮੇਰੇ ਨਾਲ ਚੱਲੇ ਤੇ ਇੱਕ ਬੂੰਦ ਪਾਣੀ ਪੀ ਲੇ। ਦੇਖੋ, ਇਸ ਇਲਾਕੇ ਨੂੰ ਦੂਹਰੀ ਮਾਰ ਪੈ ਰਹੀ ਹੈ। ਇੱਕ ਸਤਲੁਜ ਮਾਰ ਰਿਹਾ ਬੁੱਢੇ ਦਰਿਆ ਰਾਹੀਂ ਜ਼ਹਿਰਾਂ ਪਾ ਕੇ, ਹਜ਼ਾਰਾਂ ਡਾਈਂਗ ਫੈਕਟਰੀਆਂ ਦਾ ਸੀਵਰੇਜ ਦਾ ਪਾਣੀ ਪਾ ਕੇ। ਦੂਜੇ ਨੂੰ ਇਸ ਇਲਾਕੇ ਨੂੰ ਮਾਰ ਪੈ ਰਹੀ ਹੈ ਜਦੋਂ ਸਤਲੁਜ ਵੜਦਾ ਕਸੂਰ ਜਾ ਕੇ ਪਾਕਿਸਤਾਨ 'ਚ। ਕਸੂਰ ਦੇ ਵਿੱਚ ਵੀ ਸੈਂਕੜੇ ਫੈਕਟਰੀਆਂ ਜਿਹੜੀਆਂ ਚਮੜਾ ਵਾਲੀਆਂ ਨੇ ਉਹ ਲੱਗੀਆਂ ਹੋਈਆਂ ਨੇ, ਉਹ ਸਾਰਾ ਪਾਣੀ ਦਰਿਆ ਦੇ ਉੱਤੇ ਲੱਗੀਆਂ ਦਾ ਕਰਕੇ ਦਰਿਆ ਦੇ ਵਿੱਚ ਪਾਣੀ ਪਾ ਰਹੀਆਂ ਨੇ। ਉਹ ਮੁੜ ਕੇ ਪਾਣੀ ਉਹ ਵਾਪਸ ਇਹਨਾਂ ਲੋਕਾਂ ਕੋਲ ਫਿਰ ਆਉਂਦਾ, ਦੂਹਰੀ ਮਾਰ ਪੈ ਰਹੀ ਹੈ ਇਸ ਇਲਾਕੇ ਨੂੰ। ਤਾਂ ਇਸ ਪੂਰੇ ਦੱਖਣੀ ਮਾਲਵੇ ਦੀ ਜੇ ਮੈਂ ਗੱਲ ਕਰਾਂ ਲੁਧਿਆਣੇ ਤੋਂ ਲੈ ਕੇ, ਤਾਂ ਤੁਹਾਨੂੰ ਹਰ ਪਿੰਡ ਦੇ ਵਿੱਚ ਕਿਸੇ ਪਿੰਡ 'ਚ ਵੀਹ, ਕਿਸੇ ਪਿੰਡ 'ਚ ਪੰਜਾਹ, ਕਿਸੇ ਪਿੰਡ ਸੌ ਮਗਰ ਅੱਸੀ ਅੱਸੀ ਬੰਦੇ ਵੀ ਕਾਲੇ ਪੀਲੀਏ ਦੇ ਮਿਲਣਗੇ। ਕੈਂਸਰ ਬਹੁਤ ਵੱਧ ਰਿਹਾ, ਜਵਾਕਾਂ ਨੂੰ ਬਹੁਤ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਲੱਗ ਰਹੀਆਂ ਨੇ। ਤਾਂ ਸਭ ਤੋਂ ਅਹਿਮ ਹੁੰਦਾ ਪਾਣੀ ਆ। ਜੇ ਪਾਣੀ ਆ ਤਾਂ ਜੀਵਨ ਆ। ਪਾਣੀ ਨਾਲ ਹੀ ਇੱਥੇ ਸਾਰੀਆਂ ਫਸਲਾਂ ਹੋਣੀਆਂ ਨੇ, ਅਨਾਜ ਹੋਣਾ, ਬੰਦਿਆਂ ਨੇ ਜਿਉਂਦਾ ਰਹਿਣਾ। ਤਾਂ ਸ੍ਰਿਸ਼ਟੀ ਦੇ ਉੱਤੇ ਪਾਣੀ ਦੀ ਬੜੀ ਵੱਡੀ ਮਹੱਤਤਾ। ਤੇ ਪਰ ਅੱਜ ਜਿਹੜੀਆਂ ਡਾਈਂਗਾਂ, ਜਿਹੜੀਆਂ ਉੱਨ ਰੰਗਣ ਦੀਆਂ ਫੈਕਟਰੀਆਂ ਪੂਰੀ ਦੁਨੀਆ ਦੇ ਵਿੱਚ ਬੈਨ ਆ, ਉਹ ਪੰਜਾਬ ਦੀ ਧਰਤੀ ਤੇ ਪਿਛਲੇ ਚਾਲੀ ਸਾਲ ਤੋਂ ਲਗਾਤਾਰ ਜ਼ਹਿਰ ਨਾਲ ਲੋਕਾਂ ਨੂੰ ਮਾਰ ਰਹੀਆਂ ਨੇ। ਕਿੰਨੀਆਂ ਸਰਕਾਰਾਂ ਬਦਲ ਗਈਆਂ, ਸਿਆਸਤਾਂ ਬੜੀਆਂ ਹੋਈਆਂ ਇਹਦੇ ਉੱਤੇ। ਹਰ ਸੱਤਾ 'ਚ ਆਉਣ ਤੋਂ ਪਹਿਲਾਂ ਬੰਦੇ ਬੜੇ ਬੜੇ ਦਾਅਵੇ ਕਰਦੇ ਨੇ, ਭਗਵੰਤ ਮਾਨ ਵਰਗੇ, ਕੁਲਤਾਰ ਸੰਧਵਾਂ ਵਰਗੇ ਕਦੇ ਖੜ੍ਹ ਕੇ ਉੱਥੇ ਵੀਡੀਓ ਪਾਉਂਦੇ ਹੁੰਦੇ ਸੀ ਵੀ ਆਹ ਦੇਖੋ ਜ਼ਹਿਰ ਨਾਲ ਲੋਕਾਂ ਨੂੰ ਮਾਰਿਆ ਜਾ ਰਿਹਾ। ਅੱਜ ਉਹ ਉਹਨਾਂ ਫੈਕਟਰੀਆਂ ਦੇ ਹੱਕ 'ਚ ਹੋ ਕੇ ਖੜ੍ਹ ਗਏ, ਉਹਨਾਂ ਦੇ ਐਮ ਐਲ ਏ ਲੁਧਿਆਣੇ ਤੋਂ ਜਿਹੜੇ ਬੱਗੇ ਵਰਗੇ, ਪੱਪੀ ਵਰਗੇ ਆ, ਗੋਗੀ ਵਰਗੇ ਆ। ਤਾਂ ਹੁਣ ਮੈਂ ਲੋਕਾਂ ਨੂੰ ਅਸੀਂ ਅਪੀਲ ਕਰਨ ਆਏ ਹਾਂ ਵੀ ਹੁਣ ਸਾਡੇ ਕੋਲ ਰਾਹ ਬਚਦਾ ਵੀ ਅਸੀਂ ਉੱਠ ਕੇ ਇਹ ਬੰਨ੍ਹ ਮਾਰਨੇ ਆ, ਅਸੀਂ ਉੱਠ ਕੇ ਜ਼ਹਿਰਾਂ ਰੋਕਣੀਆਂ ਨੇ। ਧਰਤੀ ਹੇਠਾਂ ਬੋਰ ਕਰਕੇ ਪੱਤਣਾਂ 'ਚ ਵੀ ਯੂਰੇਨੀਅਮ ਪਾ ਰਹੇ ਨੇ, ਤਾਂ ਦਰਿਆਵਾਂ 'ਚ ਵੀ ਪਾ ਰਹੇ ਨੇ। ਅੱਜ ਦੀ ਰਿਪੋਰਟ ਜਿਹੜੀ ਹਾਈ ਕੋਰਟ ਨੇ ਅੱਜ ਫੈਸਲਾ ਦਿੱਤਾ ਚੌਦਾਂ ਸਾਲਾਂ ਬਾਅਦ, ਦੇਖੋ, ਐਡਾ ਗੰਭੀਰ ਮਸਲਾ ਹੋਵੇ, ਲੋਕ ਮਰ ਰਹੇ ਹੋਣ ਰੋਜ਼ ਕੈਂਸਰ ਨਾਲ, ਕਾਲੇ ਪੀਲੀਏ ਦੇ ਬਿਮਾਰੀਆਂ ਨਾਲ, ਚੌਦਾਂ ਚੌਦਾਂ ਸਾਲ ਲੱਗ ਜਾਣ ਇੱਕ ਪਟੀਸ਼ਨ ਦੇ ਉੱਤੇ ਸੁਣਵਾਈ ਕਰਦਿਆਂ। ਚਲੋ ਦੇਰ ਆਏ ਦਰੁਸਤ ਆਏ। ਅੱਜ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਇਹ ਕਿਹਾ, ਅੱਜ ਤੋਂ ਚੌਦਾਂ ਸਾਲ ਪਹਿਲਾਂ ਕਿਸੇ ਬੰਦੇ ਨੇ, ਮੋਹਾਲੀ ਦੇ ਨੇ ਇੱਕ ਪਟੀਸ਼ਨ ਪਾਈ ਸੀਗੀ ਵੀ ਜਿਹੜਾ ਇਸ ਸਾਰੇ ਦੱਖਣੀ ਮਾਲਵੇ ਦੇ ਵਿੱਚ ਯੂਰੇਨੀਅਮ ਚਲਿਆ ਗਿਆ ਪਾਣੀ 'ਚ। ਇਹ ਸਰਕਾਰ ਨੇ ਝੂਠੀਆਂ ਰਿਪੋਰਟਾਂ ਬਣਾ ਕੇ ਦਿੱਤੀਆਂ ਵੀ ਕੋਈ ਯੂਰੇਨੀਅਮ ਨਹੀਂ ਹੈਗਾ ਪਾਣੀ 'ਚ, ਜਦੋਂ ਕਿ ਹਾਈ ਕੋਰਟ ਨੇ ਕਿਹਾ ਕਿ ਪਾਣੀ ਦੇ ਵਿੱਚ ਹੈਗਾ ਯੂਰੇਨੀਅਮ, ਪਰ ਤੁਸੀਂ ਰਿਪੋਰਟਾਂ ਝੂਠੀਆਂ ਬਣਾ ਕੇ ਗੁੰਮਰਾਹ ਕਰ ਰਹੇ ਹੋ। ਉਹਦੇ ਉੱਤੇ ਅੱਜ ਫਟਕਾਰ ਪਾਈ, ਦੁਬਾਰਾ ਰਿਪੋਰਟਾਂ ਦੇਣ ਨੂੰ ਸਰਕਾਰ ਨੂੰ, ਸੈਂਪਲ ਭਰਨ ਨੂੰ ਕਿਹਾ ਵੀ ਤੁਸੀਂ ਪਾਣੀ ਦੇ ਟੈਸਟ ਕਰਕੇ ਸਾਡੇ ਕੋਲ ਦੁਬਾਰਾ ਭੇਜੋ। ਤਾਂ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਮਰਨ ਨਾਲੋਂ ਪਾਣੀ ਤਾਂ ਆਪਾਂ ਪੀਣਾ ਹੀ ਹੁੰਦਾ। ਆਪਾਂ ਤੜਕੇ ਉੱਠ ਕੇ ਪਾਣੀ ਦੀ ਸ਼ੁਰੂਆਤ ਕਰਦੇ ਹਾਂ ਤੇ ਸਾਰਾ ਦਿਨ ਰਾਤ ਪਾਣੀ ਪੀਂਦੇ ਹਾਂ। ਤਾਂ ਆਪਾਂ ਬੈਠ ਕੇ ਘਰਾਂ 'ਚ ਮਰ ਰਹੇ ਹਾਂ ਬਿਮਾਰੀਆਂ ਦੇ ਨਾਲ, ਇਹਦੇ ਨਾਲੋਂ ਬਿਹਤਰ ਆਪਾਂ ਉੱਠ ਕੇ ਲੜੀਏ। ਆਪਾਂ ਲੜ ਕੇ ਸੰਘਰਸ਼ ਕਰਕੇ ਇਹ ਦਰਿਆਵਾਂ ਦੇ ਵਿੱਚ ਵੀ ਆਪਾਂ ਜ਼ਹਿਰ ਪੈਣ ਤੋਂ ਰੋਕੀਏ ਤੇ ਧਰਤੀ ਹੇਠਾਂ ਵੀ ਜ਼ਹਿਰ ਪੈਣ ਤੋਂ ਰੋਕੀਏ।
ਧਰਤੀ ਹੇਠਾਂ ਦੀ ਗੱਲ ਹੋਈ ਹੈ, ਜੀਰਾ ਫੈਕਟਰੀ ਦੀ ਚਰਚਾ ਹੋਈ, ਤੁਸੀਂ ਵੀ ਆਏ, ਅਸੀਂ ਵੀ ਕਵਰ ਕਰਿਆ ਉਹਨੂੰ। ਦੇਖੋ ਕਿੰਨੇ ਉੱਥੇ ਵੀ ਦਿੱਕਤਾਂ ਆਈਆਂ ਹੈਗੀਆਂ ਨੇ। ਸਰਕਾਰ ਉਹਦੇ ਪਿੱਠ ਤੇ ਖੜ ਗਈ ਸੀ, ਜਦ ਕਿ ਲੋਕ ਜਿਹੜੀ ਜਿੱਤ ਹੁੰਦੀ ਹੈ ਉਹ ਵੱਡੀ ਜਿੱਤ ਹੁੰਦੀ ਆ। ਖੈਰ,
ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ, ਪੰਜਾਬ ਸਰਕਾਰ, ਇੱਥੋਂ ਤੱਕ ਕਿ ਵਾਤਾਵਰਨ ਪ੍ਰੇਮੀ ਸੀਚੇਵਾਲ ਸਾਹਿਬ ਇਹ ਕਹਿ ਰਹੇ ਸੀ ਕਿ ਪਾਣੀ 'ਚ ਕੋਈ ਗੜਬੜ ਨਹੀਂ ਹੈ। ਜਦੋਂ ਐਨ ਜੀ ਟੀ ਆਈ, ਉਹਨੇ ਸੈਂਪਲ ਭਰੇ, ਉਹ ਕੇਸ ਚੱਲਿਆ, ਉੱਥੇ ਬਿਲਕੁਲ ਸਾਫ਼ ਹੋ ਗਿਆ ਵੀ ਪਾਣੀ ਮਤਲਬ ਕਿ ਬੰਦਿਆਂ ਦੇ, ਜਾਨਵਰਾਂ ਦੇ, ਪੰਛੀਆਂ, ਪਸ਼ੂਆਂ ਦੇ ਪੀਣ ਯੋਗ ਤਾਂ ਬਹੁਤ ਦੂਰ ਦੀ ਗੱਲ, ਤੁਸੀਂ ਫਸਲ ਨੂੰ ਵੀ ਨਹੀਂ ਲਾ ਸਕਦੇ, ਇੰਨਾ ਜ਼ਹਿਰੀਲਾ ਪਾਣੀ ਹੈ।
ਹੂੰ ਹੂੰ
ਤਾਂ ਗੱਲਾਂ ਸਾਫ਼ ਹੋਈਆਂ। ਦੇਖੋ, ਇੱਕ ਫੈਕਟਰੀ ਨੂੰ ਰੋਕਣ ਲਈ ਪੂਰੇ ਪੰਜਾਬ ਦਾ ਜ਼ੋਰ ਲੱਗਿਆ। ਜੀਰੇ ਵਰਗੀਆਂ ਹਜ਼ਾਰਾਂ ਫੈਕਟਰੀਆਂ ਰੋਜ਼ ਜ਼ਹਿਰਾਂ ਪਾ ਰਹੀਆਂ ਨੇ ਧਰਤੀ ਹੇਠਾਂ, ਉਹਦਾ ਕੀ ਹੱਲ ਆ? ਮੈਂ ਬਾਰ-ਬਾਰ ਲੋਕਾਂ ਨੂੰ ਅਪੀਲ ਕਰ ਰਿਹਾ ਵੀ ਦਰਿਆਵਾਂ ਤਾਂ ਤੁਸੀਂ ਸਾਫ਼ ਕਰ ਲਓਗੇ, ਮੋਰਚੇ ਲਾ ਕੇ ਜ਼ਹਿਰਾਂ ਪੈਣ ਤੋਂ ਰੋਕ ਦੋਗੇ, ਜਿਹੜਾ ਧਰਤੀ ਹੇਠਾਂ ਯੂਰੇਨੀਅਮ ਚਲਿਆ ਗਿਆ ਉਹਦਾ ਕੀ ਹੱਲ ਆ? ਉਹਦਾ ਕੋਈ ਹੱਲ ਨਹੀਂ, ਉਹ ਕਿਸੇ ਤਰੀਕੇ ਨਾਲ ਪੱਤਨ ਸਾਫ਼ ਨਹੀਂ ਹੋਣੇ। ਸੋ ਆਓ ਉੱਠ ਕੇ ਆਪਾਂ ਆਪਣੇ ਜਵਾਕ ਜੇ ਤਾਂ ਮਰਦੇ ਦੇਖਣੇ ਆਪਣੇ ਹੱਥੀਂ, ਆਪਣੇ ਅੱਖੀਂ, ਤਾਂ ਪਰ ਮਰੇ ਰਹੀ ਨੇ, ਫਿਰ ਦੇਖ ਲਓ ਤਮਾਸ਼ਾ।
ਭਗਵੰਤ ਮਾਨ ਹੋਰੀ ਇਹ ਗੱਲਾਂ ਕਹਿੰਦੇ ਸੀ, ਮੈਂ ਤੇਜੇ ਰਹੇਲੇ ਗਿਆ, ਮੈਂ ਜੋਧਾ ਪੈਣੀ ਗਿਆ। ਅੱਜ ਉਹ ਜੋਧਾ ਪੈਣੀ ਕੀ ਤੇਜਾ ਰਹੇਲਾ ਦਿਖਾਈ ਨਹੀਂ ਦਿੰਦਾ ਕਿ ਕੁਰਸੀ ਤੇ ਚਲੇ ਗਏ।
ਬਿਲਕੁਲ ਤੇਜੇ ਰਹੇਲੇ ਦੇ ਇੰਨੇ ਹਾਲਾਤ ਮਾੜੇ ਆ, ਅਸੀਂ ਵੀ ਗਏ ਆ ਵੀ ਹਰ ਬੱਚਾ ਜੰਮਣ ਵਾਲਾ ਹੀ ਬਿਮਾਰੀ ਤੋਂ ਪੀੜਤ ਆ। ਤੇ ਬੜੀਆਂ ਮੈਂ ਉਹ ਸਾਰਾ ਇਕੱਲਾ ਭਗਵੰਤ ਦੀ ਆਪਾਂ ਕਿਹੜੀ ਗੱਲ ਕਰਦੇ ਆ, ਦੂਜੇ ਤੀਜੇ ਜਿੰਨੇ ਵੀ ਆ, ਚਾਲੀ ਸਾਲ ਤੋਂ ਹੋ ਰਿਹਾ ਨਾ, ਚਾਲੀ ਸਾਲ ਤੋਂ ਬਾਦਲ ਵੀ ਰਾਜ ਕਰਕੇ, ਕਾਂਗਰਸੀ ਵੀ ਕਰਕੇ, ਸਾਰੇ ਹੀ ਆ ਗਏ।
ਹੂੰ ਹੂੰ
ਪਰ ਸਾਰੇ ਤੁਸੀਂ ਦੇਖੋ, ਦੋ ਬੰਦੇ ਬੋਲੇ ਆ, ਚੰਨੀ ਤੇ ਸਤਨਾਮ ਸੰਧੂ ਐਮਪੀ ਜਿਹੜੇ ਹੈਗੇ ਪਾਰਲੀਮੈਂਟ 'ਚ, ਵੀ ਇਹ ਜਿਹੜਾ ਜ਼ਹਿਰ ਲੈ ਕੇ ਲੋਕਾਂ ਨੂੰ ਬੁੱਢੇ ਦਰਿਆ ਨਹੀਂ ਮਾਰਿਆ ਜਾ ਰਿਹਾ।
ਹੂੰ
ਰਾਜਾ ਵੜਿੰਗ ਜਿਹੜਾ ਉੱਥੋਂ ਦਾ ਐਮਪੀ ਆ ਲੁਧਿਆਣੇ ਦਾ, ਉਹ ਫੈਕਟਰੀਆਂ ਦੇ ਹੱਕ 'ਚ ਭੁਗਤਦਾ ਜਾ ਕੇ ਕਿ ਇੱਥੇ ਫੈਕਟਰੀਆਂ ਲੱਗਣੀਆਂ ਚਾਹੀਦੀਆਂ ਨੇ। ਮੈਂ ਇੱਕ ਬੇਨਤੀ ਕਰਦਾ ਸਾਰਿਆਂ ਨੂੰ, ਜਿਹੜਾ ਬੰਦਾ ਫੈਕਟਰੀ ਤਰਫਦਾਰੀ ਕਰਦਾ ਇਹ ਜ਼ਹਿਰਾਂ ਵਾਲੀਆਂ ਦੀ, ਉਹ ਬੰਦਾ ਮੇਰੇ ਨਾਲ ਚੱਲੇ ਤੇ ਇੱਕ ਬੂੰਦ ਪਾਣੀ ਪੀ ਲੇ।
ਬਈ ਅੱਜ ਪਿੰਡਾਂ ਦੇ ਵਿੱਚ ਲਗਭਗ ਚੌਦਾਂ ਪਿੰਡਾਂ ਦੇ ਕਰੀਬ ਤੁਹਾਡਾ ਪ੍ਰੋਗਰਾਮ ਹੈਗਾ ਸੀ, ਕੀ ਰਿਸਪੌਂਸ ਮਿਲਿਆ ਹੈਗਾ ਲੋਕਾਂ ਦਾ? ਕੀਤਾ ਤੁਹਾਡੇ ਨਾਲ ਦਾਅਵਾ ਵੀ ਇੱਥੇ ਆਵਾਂਗੇ ਦੱਬ ਕੇ ਹੂੰ
ਦੁਖੀ ਨੇ ਬਾਈ, ਪੀੜਤ ਨੇ ਲੋਕ ਤਾਂ, ਦੁਖੀ ਨੇ ਲੋਕ ਤਾਂ, ਚਾਹੁੰਦੇ ਯਾਰ ਕੋਈ ਬੰਦਾ ਉੱਠੇ ਅੱਗੇ ਲੱਗੇ ਰਹੇ, ਤੁਰਨ ਨੂੰ ਤਿਆਰ ਆ।
ਤੇ ਮਾਰਨਾ ਫਿਰ ਬੰਦ।
ਬਿਲਕੁਲ, ਇਹ ਦੇਖੋ ਹੁਣ ਬਹੁਤ ਹੋ ਗਿਆ, ਅੱਠ ਸੱਤ ਸਾਲ ਤਾਂ ਸਾਨੂੰ ਹੀ ਹੋ ਗਏ, ਸੋਲਾਂ ਤੋਂ ਲੈ ਕੇ ਚੌਵੀ ਆ ਗਿਆ, ਪਰ ਹੁਣ ਇਹਦਾ ਕੋਈ ਹੱਲ ਨਹੀਂ ਦੇਖਿਆ। ਜਦੋਂ ਰੌਲਾ ਰੌਲਾ ਬਹੁਤ ਪੈ ਗਿਆ, ਹੁਣ ਅਖੀਰ ਬੰਨ੍ਹ ਆ, ਪੰਦਰਾਂ ਸਤੰਬਰ ਹੈ, ਪੰਦਰਾਂ ਸਤੰਬਰ ਤੋਂ ਪਹਿਲਾਂ ਚੌਵੀ ਅਗਸਤ ਨੂੰ ਵੱਡਾ ਇਕੱਠ ਹੈ।
ਵੇਰਕਾ ਪਲਾਂਟ ਤੋਂ ਲੈ ਕੇ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਬੁੱਤ ਤੱਕ ਜਾਣਾ, ਉੱਥੇ ਅਪੀਲ ਕਰਨਾ ਵੀ ਆਓ ਉੱਠ ਕੇ ਯਾਰ, ਇਹ ਹਰ ਬੰਦੇ ਦਾ ਫਰਜ਼ ਆ। ਅਸੀਂ ਆਪਣੀਆਂ ਨਸਲਾਂ ਖਾਤਰ, ਆਪਣੇ ਜਵਾਕਾਂ ਖਾਤਰ ਦਿਨ ਰਾਤ ਤੁਰੇ ਫਿਰਦੇ ਹਾਂ, ਕਮਾਈਆਂ ਕਰਦੇ। ਕੀ ਕੰਮ ਨੇ ਸਾਡੇ ਕਮਾਈਆਂ, ਇਹ ਘਰ, ਇਹ ਜ਼ਮੀਨਾਂ ਜਾਇਦਾਦਾਂ, ਸਾਡੇ ਜਵਾਕ ਨਾ ਬਚੇ, ਇਹ ਪਾਣੀ ਪੀ ਕੇ ਮਰ ਗਏ। ਤਾਂ ਆਓ ਆਪਾਂ ਉੱਠ ਕੇ ਯਾਰਾਂ ਬੰਦ ਕਰੀਏ।